ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਦੂਜਾ, ਜੰਤੂਆਂ ਵਿੱਚ ਪੋਸ਼ਣ ਤੇ ਬੱਚਿਓ ਅਭਿਆਸ ਨੂੰ ਪੂਰਾ ਕਰਨ ਦੀ ਕਰਨ ਦੇ ਵਾਸਤੇ ਜਿਹੜੀ ਲੜੀ ਹੈ ਸੋਚੋ ਅਤੇ ਉੱਤਰ ਦਿਓ ਦੀ, ਉਹਦੇ ਅਗਲੇ ਵੀਡੀਓ ਵਿੱਚ ਅਸੀਂ ਦਸ ਸਵਾਲ ਹੋਰ ਕਰਾਂਗੇ ਗਿਆਰਾਂ ਤੋਂ ਲੈ ਕੇ ਵੀਹ ਤੱਕ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਸਾਰੇ ਸਵਾਲ ਜਵਾਬ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਤੇ ਮਗਰੋਂ ਦੀ ਇਹਨਾਂ ਸਵਾਲਾਂ ਜਵਾਬਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀਆਂ ਸੱਤਵੀਂ ਜਮਾਤ ਦੀਆਂ ਤਿੰਨ ਪਲੇਲਿਸਟਾਂ ਹੋ ਰਹੀਆਂ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ ਸੈਵਨਥ ਇੰਗਲਿਸ਼, ਇੱਕ ਹੈਗੀ ਹੈ ਸੱਤਵੀਂ ਗਣਿਤ ਤੇ ਇੱਕ ਹੈਗੀ ਹੈ ਸੈਵਨਥ ਮੈਥ ਇੰਗਲਿਸ਼ ਮੀਡੀਅਮ ਵਿੱਚ। ਸੋ ਪਿਆਰੇ ਵਿਦਿਆਰਥੀਓ, ਤੁਹਾਡੀ ਗਣਿਤ ਤੇ ਅੰਗਰੇਜ਼ੀ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਇਹੋ ਜਿਹੀਆਂ ਪਲੇਲਿਸਟਾਂ ਉੱਥੇ ਮਿਲ ਜਾਣਗੀਆਂ। ਆਓ ਦੇਖੀਏ ਬੱਚੇ, ਹੁਣ ਗਿਆਰ੍ਹਵਾਂ ਸਵਾਲ ਕੀ ਹੈ? ਕਹਿੰਦੇ ਮਨੁੱਖੀ ਸਰੀਰ ਅੰਦਰ ਭੋਜਨ ਨਲੀ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਤੱਕ ਜਾਂਦੀ ਹੈ? ਸੋ ਜਵਾਬ ਹੈ, ਮਨੁੱਖੀ ਸਰੀਰ ਅੰਦਰ ਭੋਜਨ ਨਲੀ, ਜਿਹਨੂੰ ਬੱਚਿਓ ਕਿਹਾ ਜਾਂਦਾ ਹੈ ਐਲੀਮੈਂਟਰੀ ਕੈਨਾਲ, ਏ ਤੋਂ ਐਲੀਮੈਂਟਰੀ ਕੈਨਾਲ, ਮੂੰਹ ਤੋਂ ਸ਼ੁਰੂ ਹੋ ਕੇ ਗੁਦਾ ਤੱਕ ਜਾਂਦੀ ਹੈ। ਗੁਦਾ ਜਿੱਥੋਂ ਦੀ ਸਾਡਾ ਮਲ ਬਾਹਰ ਨਿਕਲਦਾ ਹੈ, ਟੱਟੀ ਬਾਹਰ ਨਿਕਲਦੀ ਹੈ। ਸੋ ਭੋਜਨ ਦੀ ਨਲੀ ਬੱਚਿਓ ਸਾਰੀ ਮੂੰਹ ਤੋਂ ਲੈ ਕੇ ਉੱਥੇ ਤੱਕ, ਇਹਨੂੰ ਭੋਜਨ ਨਲੀ ਕਿਹਾ ਜਾਂਦਾ ਹੈ, ਐਲੀਮੈਂਟਰੀ ਕੈਨਾਲ ਕਿਹਾ ਜਾਂਦਾ ਹੈ। ਠੀਕ ਹੈ। ਸੋ ਬਾਰ੍ਹਵਾਂ ਸਵਾਲ, ਭੋਜਨ ਨਲੀ ਅੰਦਰ ਮੌਜੂਦ ਗੁੰਝਲਦਾਰ ਭੋਜਨ ਨੂੰ ਸਰਲ ਅਣੂਆਂ ਵਿੱਚ ਕਿਵੇਂ ਤੋੜਿਆ ਜਾਂਦਾ ਹੈ? ਸੋ ਜਵਾਬ ਹੈ, ਭੋਜਨ ਨਲੀ ਅੰਦਰ ਮੌਜੂਦ ਗੁੰਝਲਦਾਰ ਭੋਜਨ ਨੂੰ ਸਰਲ ਅਣੂਆਂ ਵਿੱਚ ਐਂਜ਼ਾਈਮਾਂ, ਅੰਗਰੇਜ਼ੀ ਵਿੱਚ ਕਹਾਂਗੇ ਐਂਜ਼ਾਈਮਸ, ਰਾਹੀਂ ਤੋੜਿਆ ਜਾਂਦਾ ਹੈ। ਸੋ ਬੱਚਿਓ, ਐਂਜ਼ਾਈਮ ਇਹੋ ਜਿਹੇ ਰਸਾਇਣਿਕ ਪਦਾਰਥ ਨੇ ਜੋ ਸਾਡੀ ਬਾਡੀ ਵਿੱਚੋਂ ਹੀ ਪੈਦਾ ਹੁੰਦੇ ਨੇ। ਸੋ ਐਂਜ਼ਾਈਮਾਂ ਰਾਹੀਂ ਗੁੰਝਲਦਾਰ ਭੋਜਨ ਨੂੰ ਤੋੜ ਕੇ ਸਰਲ ਪਦਾਰਥਾਂ ਦੇ ਵਿੱਚ, ਅਣੂਆਂ ਵਿੱਚ ਬਦਲਿਆ ਜਾਂਦਾ ਹੈ। ਫਿਰ ਆ ਗਿਆ ਤੇਰ੍ਹਵਾਂ, ਮੂੰਹ ਵਿਚਲੀਆਂ ਲਾਰ ਗ੍ਰੰਥੀਆਂ ਦੁਆਰਾ ਜੋ ਰਸ ਛੱਡਿਆ ਜਾਂਦਾ ਹੈ ਉਸ ਦਾ ਨਾਂ ਲਿਖੋ। ਸੋ ਲਾਰ ਗ੍ਰੰਥੀਆਂ ਦੁਆਰਾ ਲਾਰ, ਜਿਹਨੂੰ ਅੰਗਰੇਜ਼ੀ 'ਚ ਕਿਹਾ ਜਾਂਦਾ Saliva, ਨਾਂ ਦਾ ਰਸ ਛੱਡਿਆ ਜਾਂਦਾ ਹੈ। ਸੋ ਬੱਚੇ ਬੜਾ ਹੀ ਸੌਖਾ ਹੈ, ਲਾਰ ਗ੍ਰੰਥੀਆਂ ਵਿੱਚੋਂ ਕਿਹੜਾ ਰਸ ਨਿਕਲਦਾ ਹੈ? ਲਾਰ ਰਸ ਨਿਕਲਦਾ ਹੈ। ਸੋ ਤੁਹਾਡੇ ਸਵਾਲ ਦੇ ਵਿੱਚ ਹੀ ਬੱਚਿਓ ਇਹ ਵਾਲਾ ਜਵਾਬ ਹੈਗਾ। ਠੀਕ ਹੈ। ਫਿਰ ਚੌਦਵਾਂ ਸਵਾਲ ਹੈ, ਮੂੰਹ ਵਿੱਚ ਪਾਚਨ ਤੋਂ ਬਾਅਦ ਸਟਾਰਚ ਕਿਸ ਰੂਪ ਵਿੱਚ ਬਦਲ ਜਾਂਦਾ ਹੈ? ਬੱਚਿਓ ਸਾਨੂੰ ਕਿਹਾ ਜਾਂਦਾ ਹੈ, ਡਾਕਟਰ ਵੀ ਕਹਿੰਦੇ ਨੇ, ਪੁਰਾਣੇ ਸਿਆਣੇ ਬੰਦੇ ਵੀ ਸਾਰੇ ਕਹਿੰਦੇ ਸੀ ਕਿ ਭੋਜਨ ਕਾਹਲੀ ਕਾਹਲੀ ਚ ਨਾ ਕਰੋ, ਚੰਗੀ ਤਰ੍ਹਾਂ ਚਿੱਥ ਕੇ ਚੱਬ ਕੇ ਖਾਓ। ਤਾਂ ਬੱਚਿਓ ਜਦੋਂ ਅਸੀਂ ਚੱਬਦੇ ਹਾਂ ਤੇ ਸਟਾਰਚ ਜਿਹੜੀ ਹੈ ਬੱਚਿਓ, ਉਹ ਤੁਸੀਂ ਦੇਖੋ ਕੋਈ ਰੋਟੀ, ਫਿੱਕੀ ਰੋਟੀ ਦੀ ਬੁਰਕੀ ਮੂੰਹ 'ਚ ਪਾਓ ਤੇ ਚੱਬੀ ਜਾਓ, ਚੱਬੀ ਜਾਓ, ਚੱਬੀ ਜਾਓ।
ਤੇ ਚੱਬ ਚੱਬ ਕੇ ਜਦੋਂ ਬੱਚਿਓ ਇੱਕੋ ਦਮ ਘੋਲ ਜਿਹਾ ਬਣ ਜਾਏਗਾ ਤੇ ਤੁਹਾਨੂੰ ਉਹ 'ਚ ਮਿੱਠਾ ਸਵਾਦ ਆਏਗਾ। ਉਹ ਮਿੱਠਾ ਸਵਾਦ ਕਿਉਂ ਆਉਂਦਾ? ਉਹ ਜਵਾਬ ਇਹਦੇ ਵਿੱਚ ਹੈ। ਮੂੰਹ ਵਿੱਚ ਪਾਚਨ ਤੋਂ ਬਾਅਦ, ਕਿਉਂਕਿ ਬੱਚਿਓ ਇਹ ਪਾਚਨ ਦੀ ਕਿਰਿਆ ਹੈਗੀ ਹੈ, ਹਾਜ਼ਮੇ ਦੀ ਕਿਰਿਆ, ਉਹ ਸਾਡੇ ਮੂੰਹ ਦੇ ਚੱਬਣ ਤੋਂ ਬਾਅਦ ਹੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ। ਸੋ ਪਾਚਨ ਤੋਂ ਬਾਅਦ, ਮੂੰਹ ਵਿੱਚ ਪਾਚਨ ਤੋਂ ਬਾਅਦ ਜਿਹੜੀ Starch ਹੈਗੀ ਹੈ, ਰੋਟੀ ਵਿੱਚ, ਚੌਲਾਂ ਵਿੱਚ, ਸਾਰੇ Starch ਹੁੰਦੀ ਹੈ, ਬੀਜਾਂ ਵਿੱਚ, ਖੰਡ ਜਿਹਨੂੰ Glucose ਕਹਿੰਦੇ ਆ ਦੇ ਰੂਪ ਵਿੱਚ ਬਦਲ ਜਾਂਦਾ ਹੈ। ਇਸੇ ਕਰਕੇ ਸਾਨੂੰ ਮੂੰਹ 'ਚ ਮਿੱਠਾ ਸਵਾਦ ਆਉਂਦਾ ਹੈ। ਫਿੱਕੀ ਬੁਰਕੀ ਬ੍ਰੈਡ ਦੀ, ਡਬਲ ਰੋਟੀ ਦੀ ਜਾਂ ਕਣਕ ਦੀ ਚੱਬ ਚੱਬ ਕੇ ਚੱਬ ਚੱਬ ਕੇ ਚੱਬੀ ਜਾਓ, ਚੱਬੀ ਜਾਓ ਤੇ ਤੁਹਾਨੂੰ ਮਿੱਠਾ ਸਵਾਦ ਆਉਣ ਲੱਗ ਜਾਏਗਾ। ਕਿਉਂ? ਕਿਉਂਕਿ ਰੋਟੀ ਵਿਚਲੀ Starch Glucose ਵਿੱਚ ਬਦਲ ਜਾਂਦੀ ਹੈ। ਤੇ ਬੱਚੋ ਕਿੱਦਾਂ ਬਦਲਦੀ ਹੈ? ਇਹ ਕੰਮ ਲਾਰ, ਜਿਹਨੂੰ Saliva ਕਹਿੰਦੇ, ਵਿੱਚ ਮੌਜੂਦ ਐਮੀਲੇਜ਼ ਨਾਂ ਦਾ ਐਂਜ਼ਾਈਮ ਕਰਦਾ ਹੈ। ਜਿਹੜੇ ਬੱਚਿਓ ਸਾਡੀ ਲਾਰ ਗ੍ਰੰਥੀਆਂ ਵਿੱਚੋਂ ਲਾਰ ਨਿਕਲਦੀ ਏ, ਉਹ ਰਸ ਨਿਕਲਦਾ ਹੈ, ਉਹ ਲਾਰ ਦੇ ਵਿੱਚ ਐਮੀਲੇਜ਼ ਨਾਮ ਦਾ ਇੱਕ ਐਂਜ਼ਾਈਮ ਹੁੰਦਾ ਹੈ। ਤੇ ਬੱਚਿਓ ਐਂਜ਼ਾਈਮ ਕੀ ਕਰਦਾ ਹੈ? ਉਹ Starch ਨੂੰ Glucose ਦੇ ਵਿੱਚ ਬਦਲ ਦਿੰਦਾ ਹੈ ਤੇ Glucose ਬੱਚਿਓ ਮਿੱਠੀ ਹੁੰਦੀ ਹੈ, ਸੋ ਇਸ ਕਰਕੇ ਸਾਨੂੰ ਮਿੱਠਾ ਸਵਾਦ ਆਉਂਦਾ ਹੈ। ਇਸ ਸਵਾਲ ਨੂੰ ਬੱਚਿਓ ਇਸ ਰੂਪ ਵਿੱਚ ਵੀ ਲਿਖਿਆ ਜਾ ਸਕਦਾ ਹੈ ਕਿ ਫਿੱਕੀ ਰੋਟੀ ਦੀ ਬੁਰਕੀ ਚੱਬਣ ਦੇ ਨਾਲ ਥੋੜ੍ਹੀ ਦੇਰ ਬਾਅਦ ਤੁਹਾਨੂੰ ਮਿੱਠਾ ਸਵਾਦ ਕਿਉਂ ਆਉਂਦਾ ਹੈ? ਤੇ ਉਹਦਾ ਜਵਾਬ ਇਹੀ ਦੇਵਾਂਗੇ ਕਿ ਉਹ ਮਿੱਠਾ ਮਿੱਠਾ ਸਵਾਦ ਕਿਉਂਕਿ ਇਸ ਕਰਕੇ ਆਉਂਦਾ ਹੈ ਕਿਉਂਕਿ ਲਾਰ ਦੇ ਵਿੱਚ ਮੌਜੂਦ ਐਮੀਲੇਜ਼ ਨਾਂ ਦਾ ਐਂਜ਼ਾਈਮ ਕਣਕ ਵਿਚਲੀ, ਰੋਟੀ ਵਿਚਲੀ Starch ਨੂੰ Glucose ਦੇ ਵਿੱਚ ਬਦਲ ਦਿੰਦਾ ਹੈ। ਇਹ ਇਹਦਾ ਜਵਾਬ ਹੋਏਗਾ ਜੇ ਇਸੀ ਸਵਾਲ ਨੂੰ ਇੱਦਾਂ ਕਰਨਾ ਹੋਵੇ, ਠੀਕ ਹੈ। ਚਲੋ ਨਹੀਂ ਤੇ ਮੈਂ ਅਗਲੇ ਵੀਡੀਓ ਵਿੱਚ ਇਸ ਸਵਾਲ ਨੂੰ ਇਸ ਰੂਪ ਵਿੱਚ ਵੀ ਪਾ ਦੇਵਾਂਗਾ, ਠੀਕ ਹੈ। ਹੁਣ ਆ ਗਿਆ ਬੱਚੇ ਪੰਦਰਵਾਂ ਸਵਾਲ, ਆਇਓਡੀਨ ਦਾ ਘੋਲ Starch ਵਿੱਚ ਮਿਲਾਉਣ ਤੇ ਕੀ ਪਰਿਵਰਤਨ ਦੇਖਿਆ ਜਾਂਦਾ ਹੈ? ਸੋ ਜਵਾਬ ਹੈ ਆਇਓਡੀਨ ਦਾ ਘੋਲ Starch ਵਿੱਚ ਮਿਲਾਉਣ ਤੇ ਘੋਲ ਦਾ ਰੰਗ ਜਾਮਣੀ ਜਾਂ ਨੀਲਾ ਹੋ ਜਾਂਦਾ ਹੈ, ਠੀਕ ਹੈ ਜੀ। ਅੱਗੇ ਚਲੀਏ, ਸਾਡੇ ਸਰੀਰ ਦਾ ਸਭ ਤੋਂ ਸਖਤ ਪਦਾਰਥ ਕਿਹੜਾ ਹੈ? ਦੁਨੀਆ ਵਿੱਚ ਸਭ ਤੋਂ ਸਖਤ ਪਦਾਰਥ ਹੈ ਹੀਰਾ, ਡਾਇਮੰਡ। ਪਰ ਸਾਡੇ ਸਰੀਰ ਦੇ, ਮਨੁੱਖੀ ਸਰੀਰ ਦੇ ਵਿੱਚ ਸਭ ਤੋਂ ਸਖਤ ਪਦਾਰਥ ਕਿਹੜਾ ਹੈ? ਉਹ ਹੈ ਬੱਚਿਓ ਜਵਾਬ, ਸਾਡੇ ਸਰੀਰ ਦਾ ਸਭ ਤੋਂ ਸਖਤ ਪਦਾਰਥ ਦੰਦਾਂ ਉੱਪਰਲੀ ਮਜ਼ਬੂਤ ਸੁਰੱਖਿਅਕ ਪਰਤ ਹੈ। ਸਾਡੇ ਦੰਦਾਂ ਦੇ ਉੱਤੇ ਇੱਕ ਬੱਚੋ ਪਰਤ ਚੜ੍ਹੀ ਹੋਈ ਹੈ, ਉਹ ਪਾਰਦਰਸ਼ੀ ਹੈ, ਨਜ਼ਰ ਨਹੀਂ ਆਉਂਦੀ, ਸ਼ੀਸ਼ੇ ਵਰਗੀ ਹੈ, ਤੇ ਜਿਸ ਨੂੰ ਇਨੈਮਲ ਕਿਹਾ ਜਾਂਦਾ ਹੈ, E N A M E L। ਦੰਦ ਉਤਲੀ ਜਿਹੜੀ ਸੁਰੱਖਿਅਕ ਮਜ਼ਬੂਤ ਪਰਤ ਹੈ ਬੱਚਿਓ, ਉਹ ਸਾਡੇ ਸਰੀਰ ਦਾ ਸਭ ਤੋਂ ਸਖਤ ਹਿੱਸਾ ਹੈ, ਸਾਡੀ ਹੱਡੀਆਂ ਨਾਲੋਂ ਵੀ ਜ਼ਿਆਦਾ ਸਖਤ ਹੈ, ਠੀਕ ਹੈ। ਅਗਲਾ ਆ ਗਿਆ ਸਤਾਰਵਾਂ ਸਵਾਲ, ਮਨੁੱਖ ਦੇ ਜੀਵਨ ਕਾਲ ਵਿੱਚ ਦੰਦਾਂ ਦੇ ਕਿੰਨੇ ਸੈੱਟ ਵਿਕਸਿਤ ਹੁੰਦੇ ਹਨ? ਉਹਨਾਂ ਬਾਰੇ ਸੰਖੇਪ ਜਾਣਕਾਰੀ ਦਿਓ। ਸੋ ਮਨੁੱਖ ਦੇ ਜੀਵਨ ਕਾਲ ਵਿੱਚ ਦੰਦਾਂ ਦੇ ਦੋ ਸੈੱਟ ਵਿਕਸਿਤ ਹੁੰਦੇ ਹਨ।
ਪਹਿਲਾ ਹੈਗਾ ਦੁੱਧ ਦੇ ਦੰਦ, ਜਿਹਨੂੰ ਕਿਹਾ ਜਾਂਦਾ Milk Teeth. ਇਹ ਦੰਦ ਬਾਲ ਅਵਸਥਾ ਦੌਰਾਨ ਉਗਦੇ ਹਨ। ਜਦੋਂ ਅਸੀਂ ਜੰਮਦੇ ਹਾਂ, ਨਿਆਣੇ ਹੁੰਦੇ ਹਾਂ, ਤੇ ਅੱਠ ਦਸ ਮਹੀਨੇ ਬਾਅਦ, ਸਾਲ ਬਾਅਦ, ਸਵਾ ਸਾਲ ਬਾਅਦ ਦੰਦ ਆਉਂਦੇ ਨੇ, ਉਹਨਾਂ ਨੂੰ ਕਿਹਾ ਜਾਂਦਾ ਦੁੱਧ ਦੇ ਦੰਦ। ਅਤੇ ਛੇ ਤੋਂ ਅੱਠ ਸਾਲ ਦੀ ਉਮਰ ਦੌਰਾਨ ਟੁੱਟ ਜਾਂਦੇ ਨੇ। ਫਿਰ ਬੱਚੇ ਇਹ ਦੰਦ ਟੁੱਟਣੇ ਸ਼ੁਰੂ ਹੋ ਜਾਂਦੇ ਨੇ ਤੇ ਛੇ ਤੋਂ ਲੈ ਕੇ ਅੱਠ ਸਾਲ ਤੱਕ ਕਰ ਕਰਕੇ ਸਾਰੇ ਟੁੱਟ ਜਾਂਦੇ ਨੇ। ਇਹ ਵੀਹ ਛੋਟੇ ਦੰਦਾਂ ਦਾ ਸੈੱਟ ਹੁੰਦਾ ਹੈ, ਇਹ 'ਚ ਕੁੱਲ ਵੀਹ ਦੰਦ ਹੁੰਦੇ ਨੇ, ਠੀਕ ਹੈ। ਤੇ ਇਹ ਛੋਟੀ ਉਮਰ 'ਚ ਆਉਂਦੇ ਨੇ, ਫਿਰ ਨਾਲ ਹੀ ਨਾਲ ਟੁੱਟ ਜਾਂਦੇ ਨੇ ਛੇ ਤੋਂ ਲੈ ਕੇ ਅੱਠ ਸਾਲ ਤੱਕ। ਫਿਰ ਆਉਂਦੇ ਨੇ ਬੱਚਿਓ ਸਥਾਈ ਦੰਦ, Permanent Teeth, ਜਿਹੜੇ ਲੰਬੇ ਸਮੇਂ ਤੱਕ ਰਹਿੰਦੇ ਨੇ। ਦੁੱਧ ਦੇ ਦੰਦ ਟੁੱਟਣ ਮਗਰੋਂ ਬੱਤੀ ਸਥਾਈ ਦੰਦ ਆਉਂਦੇ ਹਨ ਤੇ ਇਹ ਚਾਰ ਕਿਸਮ ਦੇ ਹੁੰਦੇ ਹਨ। ਇਹ ਦੰਦ ਚਾਰ ਕਿਸਮ ਦੇ ਹੁੰਦੇ ਨੇ, ਠੀਕ ਹੈ। ਸੋ ਹੁਣ ਅਗਲਾ ਸਵਾਲ ਪਾ ਦਿੰਦੇ ਹਾਂ ਇਹੀ, ਸਥਾਈ ਦੰਦਾਂ ਦੀਆਂ ਕਿਸਮਾਂ ਅਤੇ ਉਹਨਾਂ ਦੇ ਕੰਮ ਲਿਖੋ। ਸੋ ਸਥਾਈ ਦੰਦ Permanent Teeth ਚਾਰ ਕਿਸਮ ਦੇ ਹੁੰਦੇ ਹਨ। ਪਹਿਲਾ ਤਿੱਖੇ ਦੰਦ, ਇਹਨੂੰ ਕਿਹਾ ਜਾਂਦਾ ਇਨਸੀਜ਼ਰਸ। ਇਹ ਭੋਜਨ ਨੂੰ ਕੱਟਦੇ ਹਨ। ਇਹਨਾਂ ਦਾ ਬੱਚੋ ਜਿਹੜਾ ਇਹਨਾਂ ਦੇ ਇਹ ਦੰਦ ਦੀ ਖਾਸ ਗੱਲ ਹੈ ਕਿ ਚਾਕੂ ਵਾਂਗੂ ਤਿੱਖਾ ਇਹਨਾਂ ਦਾ ਕਿਨਾਰਾ ਹੁੰਦਾ ਹੈ। ਇਹ ਮੋਹਰਲੇ ਦੰਦ ਨੇ ਸਾਡੇ। ਫਿਰ ਸੂਏ ਕੈਨਾਈਨਸ, ਇਹ ਪੁਆਇੰਟਡ ਹੁੰਦੇ, ਇਹ 'ਚ ਮਤਲਬ ਕਿ ਜਿੱਦਾਂ ਨਾ ਸੁੰਬਾ ਜਿਹਾ ਹੁੰਦਾ, ਇਹ ਭੋਜਨ ਨੂੰ ਚੀਰਦੇ ਤੇ ਫਾੜਦੇ ਹਨ। ਫਿਰ ਆ ਗਿਆ ਪ੍ਰੀ ਮੋਲਰ ਦਾੜਾਂ, ਪ੍ਰੀ ਮੋਲਰਸ, ਇਹ ਭੋਜਨ ਨੂੰ ਚੱਬਦੇ ਅਤੇ ਪੀਂਹਦੇ ਹਨ। ਮੋਲਰ ਦਾੜਾਂ, ਇਹ ਵੀ ਭੋਜਨ ਨੂੰ ਪੀਹਣ ਦਾ ਕੰਮ ਕਰਦੇ ਹਨ, ਚਿੱਥਣ ਦਾ, ਚੱਬਣ ਦਾ, ਪੀਹਣ ਦਾ ਕੰਮ ਕਰਦੇ ਨੇ, ਠੀਕ ਹੈ। ਇਹ ਚਾਰ ਕਿਸਮ ਦੇ ਦੰਦ ਨੇ। ਤੇ ਆਓ ਤੁਹਾਨੂੰ ਇਹ ਤਸਵੀਰ ਰਾਹੀਂ ਵੀ ਸਮਝਾ ਦਿੰਦੇ ਹਾਂ ਸਥਾਈ ਦੰਦਾਂ ਦੀਆਂ ਕਿਸਮਾਂ। ਇਹ ਦੇਖੋ ਬੱਚਿਓ, ਸੋਲਾਂ ਦੰਦ ਉੱਪਰ ਨੇ ਤੇ ਸੋਲਾਂ ਦੰਦ ਥੱਲੇ ਨੇ। ਇਹ ਦਾੜਾਂ ਲੈ ਲਓ, ਦੇਖੋ ਤਿੰਨ ਦਾੜਾਂ ਜਿਹੜੀਆਂ ਨਾ, ਇੱਕ ਦੋ ਤਿੰਨ, ਇੱਕ ਮਤਲਬ ਕਿ ਇਹ ਕੁਆਟਰ ਹੈ, ਇਹ ਚੱਪਾ ਹਿੱਸਾ ਹੈ। ਤੁਸੀਂ ਇੱਕ ਇਹ ਚੱਪਾ ਹਿੱਸਾ ਮੰਨ ਲਓ, ਇੱਕ ਹਿੱਸਾ ਅਸੀਂ ਕਰਾਂਗੇ। ਇਹ ਜਿਹੜਾ ਬੱਚਿਓ ਦੇਖੋ, ਇੱਕ ਹਿੱਸਾ, ਦੋ, ਤਿੰਨ ਤੇ ਚਾਰ। ਤੇ ਇਹਦਾ ਨਾਲ ਕੀ ਹੈ ਕਿ ਇੱਥੇ ਕੁੱਲ ਕਿੰਨੇ ਦੰਦ ਹੋਣਗੇ? ਇੱਥੋਂ ਦੀ ਲੈ ਕੇ ਇੱਥੇ ਤੱਕ ਅੱਠ ਦੰਦ ਹੋਣਗੇ ਤੇ ਅੱਠਾਂ ਚੌਕੇ ਬੱਤੀ, ਬੱਤੀ ਦੰਦ ਹੁੰਦੇ ਨੇ। ਸੋ ਬੱਚਿਓ ਜਿਹੜੀਆਂ ਮੋਲਰ ਦਾੜਾਂ ਨੇ ਤਿੰਨ ਹੁੰਦੀਆਂ ਨੇ, ਇੱਕ, ਦੋ ਤੇ ਤਿੰਨ, ਇਹ ਤਿੰਨ ਹੁੰਦੀਆਂ ਨੇ ਤੇ ਤਿੰਨ ਚੌਕ ਬਾਰਾਂ, ਕੁੱਲ ਬਾਰਾਂ ਹੋ ਗਈਆਂ। ਇੱਕ ਚੱਪੇ ਦੇ ਵਿੱਚ ਇੱਕ ਜਬਾੜਾ ਲੈ ਲਓ, ਉਹਦਾ ਅੱਧਾ ਹਿੱਸਾ ਲੈ ਲਓ, ਉੱਪਰਲਾ ਜਬਾੜਾ ਲੈ ਲਓ ਜਾਂ ਥੱਲੜਾ ਲੈ ਲਓ। ਤੋ ਤਿੰਨ ਮੋਲਰ ਦਾੜਾਂ ਨੇ। ਜਿਹੜੀ ਸਿਰੇ ਦੀ ਹੈ ਪਿੱਛੇ ਦੀ, ਇਹਨੂੰ ਅਸੀਂ ਅਕਲ ਦਾੜ ਵੀ ਕਹਿ ਦਿੰਦੇ ਹਾਂ। ਕਈ ਲੋਕਾਂ ਦੀ ਅਕਲ ਦਾੜ ਕੱਢ ਦਿੱਤੀ ਜਾਂਦੀ ਹੈ, ਠੀਕ ਹੈ ਨਾ। ਸੋ ਇਹ ਪਿਛਲੀ ਦਾੜ ਨੂੰ ਅਕਲ ਦਾੜ ਕਹਿੰਦੇ ਆ ਤੇ ਇੱਕ ਦੋ ਤਿੰਨ ਹੋ ਗਏ ਮੋਲਰ। ਫਿਰ ਅਗਲੇ ਦੋ ਜਿਹੜੇ ਬੱਚੇ ਨੇ ਉਹਨੂੰ ਕਹਿੰਦੇ ਪ੍ਰੀ ਮੋਲਰ, ਪ੍ਰੀ ਮੋਲਰ ਦਾੜਾਂ ਇਹ ਦੋ। ਤੇ ਇੱਕ ਜਿਹੜਾ ਹੈ ਬੱਚਿਓ ਵਿਚਲਾ, ਇਹ ਤੋਂ ਅਗਲਾ, ਇਹਨੂੰ ਕਹਿੰਦੇ ਸੂਏ। ਇਹ ਸੂਏ ਚਾਰ ਹੁੰਦੇ ਨੇ, ਇੱਕ ਇਹ ਹੋ ਗਿਆ, ਇਹ ਦੋ ਹੋ ਗਿਆ ਤੇ ਇੱਥੇ ਇਹ ਇੱਕ ਇਹ ਵਾਲਾ ਹੋ ਗਿਆ ਚਾਰ ਹੈ, ਇੱਕ ਹੈ ਇੱਕ ਹੈ ਚਾਰ, ਠੀਕ ਹੈ। ਤੇ ਫਿਰ ਆ ਗਏ ਬੱਚਿਓ ਤਿੱਖੇ ਦੰਦ, ਜਿਹਨੂੰ ਕਹਿੰਦੇ ਇਨਸੀਜ਼ਰਸ, ਇੱਕ ਦੋ ਤਿੰਨ ਚਾਰ, ਮਤਲਬ ਦੋ ਇੱਧਰ ਸੱਜੇ ਪਾਸੇ, ਦੋ ਖੱਬੇ ਪਾਸੇ, ਮਤਲਬ ਇਹ ਖੱਬਾ ਮੂੰਹ ਇੱਧਰ ਨੂੰ ਹੈ ਨਾ, ਸੋ ਦੋ ਖੱਬੇ ਪਾਸੇ, ਦੋ ਸੱਜੇ ਪਾਸੇ, ਤੇ ਦੋ ਦੋ ਤੁਹਾਡੇ ਉੱਪਰਲੇ ਤੇ ਦੋ ਆਪਣਾ ਮਤਲਬ ਸੱਜੇ ਪਾਸੇ।
ਸੌਰੀ ਖੱਬੇ ਪਾਸੇ ਤੇ ਦੋ ਸੱਜੇ ਪਾਸੇ। ਸੋ ਚਾਰ ਔਰ ਚਾਰ ਅੱਠ, ਤੇ ਬੱਚੋ ਤਿੱਖੇ ਦੰਦ ਹੋ ਗਏ, ਚਾਰ ਉੱਪਰ ਤੇ ਚਾਰ ਉੱਪਰ, ਤੇ ਦੋ ਸੂਏ, ਇੱਕ ਖੱਬੇ ਇੱਕ ਸੱਜੇ, ਇੱਕ ਖੱਬੇ ਸੱਜੇ, ਚਾਰ ਇਹ ਹੋ ਗਏ। ਤੇ ਪ੍ਰੀ ਮੋਲਰ ਦਾੜਾਂ ਦੋ ਦੋ ਚਾਰ, ਚਾਰ ਚਾਰ ਅੱਠ ਹੋ ਗਈਆਂ, ਤੇ ਤਿੰਨ ਤਿੰਨ ਛੇ, ਛੇ ਛੇ ਬਾਰਾਂ, ਇਹ ਮੋਲਰ ਦਾੜਾਂ ਹੋ ਗਈਆਂ। ਸੋ ਇਸ ਤਰ੍ਹਾਂ ਬੱਚਿਓ ਧਿਆਨ ਰੱਖਣਾ ਗੱਲ ਨੂੰ। ਸੂਏ ਜਿਹੜੇ ਨੇ ਬੱਚਿਓ, ਜਿਹੜਾ ਸੁੰਬਾ ਜਿਹਾ ਹੁੰਦਾ, ਤਿੱਖਾ ਹੁੰਦਾ ਇਹਨਾਂ 'ਚ, ਇੱਕ ਬੜੀ ਪੁਆਇੰਟਡ ਚੀਜ਼ ਹੁੰਦੀ, ਜਿੱਦਾਂ ਇਹ ਕੁੱਤੇ ਦਾ ਦੰਦ ਹੁੰਦਾ ਤਿੱਖਾ ਜਿਹਾ, ਇਹ 'ਚ ਤਿੱਖਾਪਨ ਹੁੰਦਾ ਪੁਆਇੰਟਡ। ਤੁਸੀਂ ਹੱਥ ਲਾ ਕੇ ਦੇਖੋ, ਇਹ ਤਿੱਖਾ ਜਿਹਾ ਦੰਦ ਹੋਏਗਾ ਇੱਕ, ਠੀਕ ਹੈ ਨਾ। ਸੋ ਇਹ ਚਾਰ ਹੁੰਦੇ ਨੇ, ਇੱਕ ਦੋ ਤੇ ਇੱਥੇ ਆ ਕੇ ਤੁਹਾਡਾ ਤਿੰਨ ਤੇ ਇਹ ਚਾਰ, ਤੇ ਚਾਰ ਮੋਹਰਲੇ ਜਿਹੜੇ ਨੇ ਉੱਪਰ ਤੇ ਇਹਨਾਂ ਨੂੰ ਕਹਿੰਦੇ ਨੇ ਤਿੱਖੇ ਦੰਦ, ਤੇ ਬਾਕੀ ਹੈ ਮੋਲਰ ਤੇ ਪ੍ਰੀ ਮੋਲਰ। ਸੋ ਬੱਚੇ ਬੜੀ ਜਾਣਕਾਰੀ ਭਰਪੂਰ ਚੀਜ਼ ਹੈ, ਆਪ ਵੀ ਸਿੱਖੋ ਤੇ ਆਪਣੇ ਘਰ ਆਪਣੇ ਵੱਡੇ ਮੰਮੀ ਡੈਡੀ ਨੂੰ ਵੀ ਇਹ ਗੱਲਾਂ ਦਾ ਗਿਆਨ ਦੇਵੋ। ਹੁਣ ਆ ਗਿਆ ਬੱਚਿਓ ਉੱਨੀਵਾਂ ਸਵਾਲ, ਦੰਦ ਖੋੜ, Dental Caries, ਜਿਹਨੂੰ ਕਹਿੰਦੇ ਵੀ ਖੋੜ ਹੋ ਗਿਆ ਦੰਦ ਦੇ ਵਿੱਚ, ਕੀੜਾ ਲੱਗ ਗਿਆ, ਦੰਦ ਖੋੜ ਕਿਵੇਂ ਬਣਦੇ ਹਨ? ਸੋ ਦੰਦਾਂ ਦੀ ਸਫਾਈ ਨਾ ਕਰਨ ਕਰਕੇ ਉਹਨਾਂ ਵਿੱਚ ਫਸੇ ਰਹਿ ਗਏ ਭੋਜਨ ਦੇ ਕਣ ਬੈਕਟੀਰੀਆ ਲਈ ਖੁੱਲ੍ਹੇ ਸੱਦੇ ਦਾ ਕੰਮ ਕਰਦੇ ਨੇ। ਆ ਜਾਓ ਭਾਈ ਬੈਕਟੀਰੀਆ ਭਾਈ ਆ ਜਾਓ, ਪਾਰਟੀ ਹੈਗੀ ਏ, ਮੇਰੇ ਦੰਦਾਂ ਵਿੱਚ ਬੜਾ ਮਾਲ ਫਸਿਆ ਪਿਆ, ਆਓ ਖਾ ਲਓ ਤੁਸੀਂ। ਜਦੋਂ ਅਸੀਂ ਬੱਚੇ ਦੰਦਾਂ ਦੀ ਸਫਾਈ ਨਹੀਂ ਨਾ ਕਰਦੇ ਤੇ ਫਿਰ ਅਸੀਂ ਬੈਕਟੀਰੀਆ ਨੂੰ ਪਾਰਟੀ ਲਈ ਸੱਦਦੇ ਹਾਂ ਵੀ ਭਾ ਆ ਜਾ, ਮੇਰੇ ਦੰਦਾਂ ਵਿੱਚ ਬੜਾ ਮਾਲ ਖਾਣ ਪੀਣ ਦਾ ਫਸਿਆ ਹੋਇਆ, ਤੂੰ ਤੂੰ ਚੰਗੀ ਪਾਰਟੀ ਕਰ ਇੱਥੇ ਆ ਕੇ, ਠੀਕ ਹੈ। ਸੋ ਉਹਨਾਂ ਲਈ ਖੁੱਲ੍ਹੇ ਸੱਦੇ ਦਾ ਕੰਮ ਕਰਦੇ ਹਨ। ਬੈਕਟੀਰੀਆ ਭੋਜਨ ਦੇ ਕਣਾਂ 'ਤੇ ਹਮਲਾ ਕਰਕੇ ਉਹਨਾਂ ਦਾ ਅਪਘਟਨ, ਜਿਹਨੂੰ ਕਹਿੰਦੇ ਡੀਕੰਪੋਜੀਸ਼ਨ, ਉਹਨਾਂ ਨੂੰ ਸਰਲ ਪਦਾਰਥਾਂ ਤੋੜ ਦਿੰਦੇ ਨੇ, ਆਰੰਭ ਕਰ ਦਿੰਦੇ ਹਨ, ਜਿਸ ਦੇ ਸਿੱਟੇ ਵਜੋਂ ਤੇਜ਼ਾਬ ਪੈਦਾ ਹੁੰਦਾ ਹੈ। ਸੋ ਬੱਚੇ ਜਦੋਂ ਤੋੜਦੇ ਨੇ ਤੇ Saliva ਦੇ ਨਾਲ, ਲਾਰ ਦੇ ਨਾਲ ਮਿਲ ਕੇ ਤੇ ਬੈਕਟੀਰੀਆ ਦੇ ਹਮਲੇ ਦੇ ਨਾਲ ਫਿਰ ਤੇਜ਼ਾਬ ਨਿਕਲਦਾ ਹੈ, ਤੇਜ਼ਾਬ ਜਿਹਨੂੰ ਐਸਿਡ ਕਹਿੰਦੇ ਆ। ਇਹ ਤੇਜ਼ਾਬ ਦੰਦਾਂ ਉੱਪਰਲੀ ਮਜ਼ਬੂਤ ਸੁਰੱਖਿਅਕ ਪਰਤ ਜਿਹੜੀ ਇਨੈਮਲ ਹੈ, ਇਨੈਮਲ ਨੂੰ ਨਸ਼ਟ ਕਰਦਾ ਹੈ। ਬੱਚਿਓ ਹੁਣ ਦੇਖੋ ਇੰਨੀ ਸਖਤ ਚੀਜ਼ ਹੈ, ਪਰ ਤੇਜ਼ਾਬ ਤੇ ਕਿਸੇ ਦਾ ਲਿਹਾਜ਼ ਨਹੀਂ ਕਰਦਾ। ਸੋ ਤੇਜ਼ਾਬ ਕੀ ਕਰਦਾ ਬੱਚਿਓ, ਇਹ ਮਜ਼ਬੂਤ ਸਾਡੇ ਸਰੀਰ ਵਿਚਲੀ ਸਭ ਤੋਂ ਸਖਤ ਪਰਤ ਨੂੰ ਨਸ਼ਟ ਕਰ ਦਿੰਦਾ ਹੈ ਅਤੇ ਇਸ ਤਰ੍ਹਾਂ ਦੰਦਾਂ ਵਿੱਚ ਖੋੜਾਂ ਦਾ ਰਾਹ ਖੁੱਲ੍ਹਦਾ ਹੈ। ਫਿਰ ਅਸੀਂ ਕਹਿੰਦੇ ਦੰਦਾਂ ਨੂੰ ਕੀੜਾ ਲੱਗ ਗਿਆ। ਫਿਰ ਅਗਲਾ ਸਵਾਲ ਬੜਾ ਮਹੱਤਵਪੂਰਨ, ਇੱਥੇ ਬੱਚਿਓ ਸਵਾਲ ਇੱਕੀਵਾਂ ਹੋਣਾ ਸੀਗਾ, ਠੀਕ ਹੈ ਨਾ, ਤੇ ਇਹ ਪਤਾ ਨਹੀਂ ਮੈਂ ਕਿਉਂ, ਚਲੋ ਵੀਹਵਾਂ ਰਹਿਣ ਦਿਓ, ਵੀਹਵਾਂ ਰਹਿਣ ਦਿਓ, ਕੋਈ ਗੱਲ ਨਹੀਂ, ਦੋ ਸਵਾਲ ਹੋ ਗਏ ਇੱਕੋ ਦੇ। ਦੰਦ ਖੋੜਾਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਹੁਣ ਮਹੱਤਵਪੂਰਨ ਗੱਲ ਹੈ ਇਹ ਬੱਚੇ, ਜੇ ਦੰਦ ਖੋੜ ਹੁੰਦਾ ਦੰਦ ਵੀ ਗਵਾਉਂਦੇ ਹਾਂ ਤੇ ਡੈਂਟਿਸਟ ਕੋਲ ਜਾ ਕੇ ਖਰਚਾ ਵੀ ਬੜਾ ਹੁੰਦਾ ਹੈ। ਸੋ ਦੰਦਾਂ ਦੀ ਸਫਾਈ ਨੂੰ ਯਕੀਨੀ ਬਣਾ ਕੇ ਦੰਦ ਖੋੜਾਂ ਤੋਂ ਬਚਿਆ ਜਾ ਸਕਦਾ ਹੈ। ਦਿਨੇ ਕੁਝ ਵੀ ਖਾਣ ਤੋਂ ਬਾਅਦ ਕੁਰਲੀ ਜ਼ਰੂਰ ਕਰਨੀ ਚਾਹੀਦੀ ਹੈ। ਇਕੱਲੇ ਪਾਣੀ ਨਾਲ ਕੁਰਲੀ ਕਰ ਲਓ, ਤਾਂ ਕਿ ਜੋ ਮਾੜਾ ਮਾੜਾ ਕਰਕੇ ਕੁਰਲੀ ਕਰਕੇ ਸਭ ਨਿਕਲ ਜਾਏ ਬਾਹਰ। ਅਤੇ ਰਾਤ ਦੇ ਖਾਣੇ ਤੋਂ ਬਾਅਦ, ਭਾਵ ਸੌਣ ਤੋਂ ਪਹਿਲਾਂ ਬੁਰਸ਼ ਨਾਲ ਦੰਦ ਸਾਫ਼ ਕਰਨੇ ਚਾਹੀਦੇ ਹਨ ਤਾਂ ਕਿ ਭੋਜਨ ਦਾ ਕੋਈ ਵੀ ਕਣ ਫਸਿਆ ਨਾ ਰਹਿ ਜਾਏ, ਜੋ ਕਿ ਬੈਕਟੀਰੀਆ ਲਈ ਸੱਦੇ ਦਾ ਸਬੱਬ ਬਣੇ।
ਫਿਰ ਅਗਲਾ ਸਵਾਲ ਬੱਚਿਓ, ਇਹਨੂੰ ਵੀ ਵੀਹਵੇਂ ਰਹਿਣ ਦਿੰਦੇ ਹਾਂ, ਚਲੋ ਮੈਂ ਅੱਧੇ ਲਿਖਿਆ ਹੋਇਆ। ਭੋਜਨ ਨੂੰ ਕੱਟਣ ਵਾਲੇ ਦੰਦਾਂ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਸੋ ਭੋਜਨ ਨੂੰ ਕੱਟਣ ਵਾਲੇ ਦੰਦਾਂ ਨੂੰ ਤਿੱਖੇ ਦੰਦ, ਇਨਸਿਜ਼ਰਸ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਗਿਆਰਾਂ ਤੋਂ ਲੈ ਕੇ ਵੀਹ ਤੱਕ ਸਵਾਲ ਅਭਿਆਸ ਨੂੰ ਕਵਰ ਕਰਨ ਲਈ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।